ਅਠਾਰਾਂ ਸਾਲ ਤੋਂ ਛੋਟੀ ਏਜ ਦਾ ਬੱਚਾ ਕੋਈ ਵੀ ਜਿਹੜਾ ਵਾ ਉਹ ਫੋਰ ਵੀਲਰ ਤੇ ਟੂ ਵੀਲਰ ਨਹੀਂ ਚਲਾ ਸਕਦਾ, ਲੇਕਿਨ ਸੋਲਾਂ ਸਾਲ ਤੋਂ ਅਠਾਰਾਂ ਸਾਲ ਦਾ ਬੱਚਾ ਪੰਜਾਹ ਸੀਸੀ ਪੰਜਾਹ ਸੀਸੀ ਦੀ ਜਿਹੜੀ ਆ ਮੋਪੇਡ ਵਗੈਰਾ ਜਿਹੜੀ ਵਿਦਆਊਟ ਗੇਅਰ ਆ, ਉਹ ਚਲਾ ਸਕਦਾ ਵਾ। ਜਿਹੜਾ ਜਿਹਨੇ ਕੇਸ ਕੱਟੇ ਹੋਏ ਨੇ ਉਹ ਹੈਲਮਟ ਪਾ ਕੇ, ਜਿਹੜਾ ਸਰਦਾਰ ਆ ਉਹ ਪਗੜੀ ਬੰਨ੍ਹ ਕੇ ਪੰਜਾਹ ਸੀਸੀ ਜਿਹੜਾ ਸੋਲਾਂ ਤੋਂ ਅਠਾਰਾਂ ਸਾਲ ਲਰਨ ਜਿਹੜਾ ਲਾਇਸੈਂਸ ਬਣਾਏਗਾ ਲਰਨਿੰਗ, ਉਹਦੇ ਤਹਿਤ ਉਹ ਚਲਾ ਸਕਦਾ। ਇਹ ਸਕੂਲਾਂ ਨੇ ਵੀ ਜਿਹੜੇ ਉਹ ਵਹੀਕਲ ਜਿਹੜੇ ਆ ਬੱਚਿਆਂ ਦੇ ਆਪਣੀ ਪਾਰਕਿੰਗ 'ਚ ਨਹੀਂ ਲਾਉਂਦੇ, ਸਕੂਲਾਂ ਨੇ ਮਨ੍ਹਾ ਕਰਤਾ ਬੱਚਿਆਂ ਨੂੰ ਵੀ ਜਿਨ੍ਹਾਂ ਦੀ ਏਜ ਨਹੀਂ ਹੈਗੀ। ਲੇਕਿਨ ਕਈ ਬੱਚੇ ਜਿਹੜੇ ਆ ਉਹ ਹੋਰ ਜਗ੍ਹਾ ਬਾਹਰ ਪ੍ਰਾਈਵੇਟ ਪਾਰਕਿੰਗਾਂ ਜਿਹੜੀਆਂ ਸਕੂਲਾਂ ਦੇ ਵਿੱਚ, ਉੱਥੇ ਬੱਚ ਆਪਣੇ ਵਹੀਕਲ ਪਾਰਕ ਕਰਕੇ ਆਉਂਦੇ ਆ। ਅੱਜ ਅਸੀਂ ਉਹਨਾਂ ਪਾਰਕਿੰਗਾਂ ਲਾਗੇ ਨਾਕੇ ਲਾਏ ਆ। ਜਿਹੜੇ ਹੁਣ ਅਜੇ ਬੱਚੇ ਦੇਖੋ ਖੜ੍ਹੇ ਨੇ, ਇਹ ਬੱਚੇ ਅਜੇ ਕੱਢ ਨਹੀਂ ਰਹੇ, ਇਹਨਾਂ ਦੇ ਵਹੀਕਲ ਅੰਦਰ ਖੜ੍ਹੇ ਆ। ਇਹਨਾਂ ਨੂੰ ਪਤਾ ਇਹਨਾਂ ਨੇ ਹੁਣ ਅਸੀਂ ਵੀ ਖੜ੍ਹੇ ਆ, ਕਿੰਨਾ ਕੁ ਚਿਰ ਖੜ੍ਹੇ ਰਹਿਣਗੇ? ਇਹ ਆਪੋ ਲੇਟ ਹੋਣਗੇ, ਆਪਣੇ ਪੇਰੈਂਟਸ ਨੂੰ ਬੁਲਾਉਣਗੇ। ਇਹ ਜਿਹੜੀ ਆ ਇਹਨਾਂ ਦੇ ਮਾਂ ਪਿਓ ਨੂੰ ਸਮਝਣ ਦੀ ਲੋੜ ਆ ਕਿ ਇਹ ਜਿਹੜੇ ਆ ਬੱਚਿਆਂ ਦੀ ਭਲਾਈ ਵਾਸਤੇ ਆ, ਇਹ ਕੋਈ ਸਾਡੀ ਭਲਾਈ ਨਹੀਂ, ਇਹਨੇ ਬੱਚਿਆਂ ਦੀ ਲਾਈਫ ਵਾਸਤੇ ਆ। ਇਹ ਜਿਹੜਾ ਕਾਨੂੰਨ ਬਣਿਆ ਬੱਚਿਆਂ ਦੀ ਲਾਈਫ ਵਾਸਤੇ ਬਣਿਆ ਵਾ। ਆਹ ਡੱਕੀ ਕਾਕਾ।
ਕੀਤਾ ਗਿਆ ਸੀ, ਸਕੂਲਾਂ ਦੇ ਵਿੱਚ ਸੈਮੀਨਾਰ ਵੀ ਕੀਤੇ ਗਏ ਸੀ, ਉਹਦਾ ਕਿੰਨਾ ਕੁ ਫਾਇਦਾ ਮਿਲਿਆ?
ਨਹੀਂ ਜੀ, ਉਹਨਾਂ ਦਾ ਬਹੁਤ ਸਾਰੇ ਸਕੂਲਾਂ 'ਚ ਫਾਇਦਾ ਮਿਲਿਆ ਵਾ। ਇਸ ਸਕੂਲ ਦੇ ਵਿੱਚ ਸਾਡੇ ਦਲਜੀਤ ਸਿੰਘ ਜੀ ਸੈਮੀਨਾਰ ਲਾਇਆ ਸੀ ਤੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਸੀ ਅਸੀਂ ਸਾਰੇ ਬੱਚਿਆਂ ਨੂੰ ਅਗਾਹ ਕਰ ਦਿੱਤਾ ਵਾ। ਇਹਨਾਂ ਨੇ ਆਪਣੇ ਹੁਣ ਪਾਰਕਿੰਗ ਦੇ ਵਿੱਚ ਕੱਲ੍ਹ ਦਾ, ਪਹਿਲਾਂ ਇਹਨਾਂ ਨੇ ਅਲਾਓ ਕੀਤੇ ਸੀ ਜਿਹੜੇ ਬੱਚੇ ਐਕਟਿਵਾ ਵਾਲੇ, ਕੱਲ੍ਹ ਦਾ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਵਾ, ਇਹਨਾਂ ਨੇ ਅੱਜ ਆਪਣੇ ਬੱਚੇ ਐਕਟਿਵਾ ਵਾਲੇ ਵੀ ਜਿਹੜੇ ਅਲਾਓ ਨਹੀਂ ਕੀਤੇ, ਮਨਾ ਕਰ ਦਿੱਤੇ ਆ। ਹੁਣ ਇਹ ਜਿੰਨੇ ਬੱਚੇ ਵੇਖੋ ਤੁਰ ਕੇ ਆ ਰਹੇ ਆ ਨਾ, ਇਹਨਾਂ ਨੇ ਬਾਹਰ ਪਾਰਕਿੰਗਾਂ 'ਚ ਮੋਟਰਸਾਈਕਲ ਲਾਏ, ਇਸ ਕਰਕੇ ਅੱਜ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ।
ਸਰ, ਤੁਸੀਂ ਲਗਾਤਾਰ ਲੱਗਦਾ ਕਿ ਪੇਰੈਂਟਸ ਨੂੰ ਵੀ ਅਵੇਅਰ ਹੋਣਾ ਚਾਹੀਦਾ, ਪੇਰੈਂਟਸ ਨੂੰ ਖੁਦ ਆਪਣੇ ਬੱਚੇ ਨੂੰ ਸਮਝਾਉਣਾ ਚਾਹੀਦਾ, ਕਿਉਂਕਿ ਜਦ ਤੱਕ ਪੇਰੈਂਟਸ ਨਹੀਂ ਸਮਝਾਉਣਗੇ।
ਨਹੀਂ ਜੀ, ਪੇਰੈਂਟਸ ਨੂੰ ਪੇਰੈਂਟਸ ਨੂੰ ਸਾਰਾ ਕੁਝ ਪਤਾ ਜੀ, ਇਹ ਸਾਰਾ ਕੁਝ ਪਤਾ ਵਾ। ਇਹਨਾਂ ਨੂੰ ਦੱਸਿਆ, ਵੇਖੋ ਰੋਜ਼ ਪੇਪਰਾਂ 'ਚ ਆ ਰਿਹਾ, ਚੈਨਲਾਂ 'ਤੇ ਆ ਰਿਹਾ ਸਾਰਾ ਕੁਝ। ਲੇਕਿਨ ਆਹ ਦੇਖੋ, ਆਹ ਪਾਰਕਿੰਗ ਦੇ ਬਾਹਰ ਖੜ੍ਹੇ ਆ। ਇਹ ਤੁਸੀਂ ਕੈਮ ਕੈਮਰਿਆਂ ਦੇਖੋ, ਇਹ ਪਾਰਕਿੰਗਾਂ ਦੇ ਬਾਹਰ ਸਕੂਲ ਦੇ ਬੱਚੇ ਯੂਨੀਫਾਰਮ ਬਾਰੇ ਇਸ ਕਰਕੇ ਖੜ੍ਹੇ ਆ ਕਿ ਇਹਨਾਂ ਨੇ ਚੋਰੀ ਮੋਟਰਸਾਈਕਲ ਉੱਥੇ ਪਾਰਕ ਕੀਤੇ ਔਰ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ ਔਰ ਇਹਨਾਂ ਨੂੰ ਜਦੋਂ ਭਾਰੀ ਜੁਰਮਾਨਾ ਕਰਨਾ ਹੋਏਗਾ ਫਿਰ ਇਹਨਾਂ ਨੂੰ ਸਮਝ ਆਏਗੀ।
ਤੇ ਪੇਰੈਂਟਸ ਦੇ ਖਿਲਾਫ ਵੀ ਸਰ ਕੋਈ ਕਾਰਵਾਈ ਕੀਤੀ ਜਾਏ?
ਹਾਂਜੀ, ਕਾਰਵਾਈ ਹੋਏਗੀ ਜੀ, ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਨਾਲ ਕੈਦ ਵੀ ਹੋਏਗੀ।
ਠੀਕ ਆ।
ਨਹੀਂ ਜੀ, ਸਿਫਾਰਸ਼ ਨਹੀਂ, ਉਹਦੇ ਪੇਰੈਂਟਸ ਕਈ ਜਿਹੜੇ ਆ, ਕਈ ਜਿਹੜੇ ਡਰਾਈਵਿੰਗ ਲਾਇਸੈਂਸ ਬਣਾ ਰਹੇ ਨਾ, ਉਹਨਾਂ ਨੂੰ ਮਿਸਗਾਈਡ ਕਰ ਰਹੇ, ਤੁਸੀਂ ਐਕਟਿਵਾ ਚਲਾ ਸਕਦੇ ਜੋ, ਉਹ ਗਲਤ ਕਰ ਰਹੇ ਆ। ਉਹਨਾਂ ਬਾਰੇ ਵੀ ਅਸੀਂ ਪਤਾ ਕਰ ਰਹੇ ਹਾਂ। ਜਿਹੜੇ ਬੱਚੇ ਨੂੰ ਗਲਤ ਗਾਈਡ ਕਰਕੇ ਗਲਤ ਲਾਇਸੈਂਸ ਬਣਾਉਂਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ।
ਜਿਹੜੇ ਕਿ ਉਹਨਾਂ ਨੇ
ਪਰ ਕਈ ਕਹਿ ਰਹੇ ਨੇ ਕਿ ਜਿਹੜਾ ਇਹ ਬੈਲਟ ਚਾਲਕ ਆ, ਇਸ ਦਾ ਚਲਾਨ ਨਹੀਂ ਹੁੰਦਾ, ਪਰ ਪ੍ਰਸ਼ਾਸਨ ਦੇ ਵੱਲੋਂ ਸਖਤੀ ਜਿਹੜੀ ਕੀਤੀ।
ਤੇ ਦੂਜੇ ਪਾਸੇ ਨਾਕਾਬੰਦੀ, ਤਿੰਨ ਤਿੰਨ ਜਿਹੜੇ ਆ ਰਹੇ ਨੇ ਉਹਨਾਂ ਨੂੰ ਖਿਲਾਰਿਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ। ਨਾਕਾਬੰਦੀ ਕਰਕੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਕਰਨ ਤੋਂ ਬਾਅਦ
ਇਹਦਾ ਲਿਆ ਕਾਗਜ਼ ਪੱਤਰ। ਉੱਥੋਂ ਲਿਆਓ ਕੱਢ ਕੇ, ਉੱਥੇ ਚੱਲ ਜਾਓ ਸਾਰੇ। ਉਹ ਪਾਰਕਿੰਗ 'ਚ ਵਾੜੇ ਸਾਰੇ, ਕੋਈ ਨਹੀਂ ਕੱਢਣ ਦੇਣਾ ਉੱਥੇ। ਚਲੋ ਪਹੁੰਚੋ ਉੱਥੇ, ਟੱਪ ਕੇ ਪਹੁੰਚੋ ਸਾਰੇ, ਭੱਜੋ, ਦੌੜ ਕੇ ਜਾਓ, ਟੱਪ ਜਾਓ, ਟੱਪ ਜਾ। ਉਹ ਟੱਪ ਜਾ।